ਸੁਖੀ ਵਸੇ ਸਦਾ ਏ ਪੰਜਾਬ ਸਾਡਾ, ਰਹੇ ਇਥੋਂ ਦਾ ਮਿਹਨਤੀ ਕਿਸਾਨ ਵਸਦਾ। ਚੜ੍ਹੀ ਰਹੇ ਖੁਮਾਰੀ ਸਦਾ ਪੰਜਾਬੀਆਂ ਨੂੰ, ਚੜ੍ਹੀ ਰਹੇ ਸਦਾ ਖੁਮਾਰੀ ਪੰਜਾਬੀਆਂ ਨੂੰ, ਹਰ ਬੱਚਾ ਬੁੱਢਾ ਤੇ ਰਹੇ ਇਨਸਾਨ ਹੱਸਦਾ। ਬੜੇ ਆਏ ਨੇ ਇੱਥੇ ਪੰਜਾਬ ਨੂੰ ਢਾਉਣ ਲਈ, ਬੜੇ ਆਏ ਨੇ ਇੱਥੇ ਪੰਜਾਬ ਨੂੰ ਢਾਉਣ ਲਈ, ਪਰ ਇਹ ਹਰ ਵਾਰ ਉਜੜ ਕੇ ਰਿਹਾ ਵਸਦਾ, ਪਰ ਇਹ ਹਰ ਵਾਰ ਉਜੜ ਕੇ ਰਿਹਾ ਵਸਦਾ। ਸਭ ਤੋਂ ਪਹਿਲਾਂ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਆਪ ਜੀ ਦੇ ਨਾਲ ਕਿਸਾਨਾਂ ਦਾ ਦਰਦ ਸਾਂਝਾ ਕਰਨ ਲੱਗੀ ਹਾਂ। ਅਸੀਂ ਸਰਕਾਰ ਨੂੰ ਜਵਾਬ ਦੇ ਦੇਣਾ ਚਾਹੁੰਦੇ ਹਾਂ ਕਿ ਅਸੀਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਪੁੱਤਰ ਹਾਂ। ਸਾਨੂੰ ਪਿਤਾ ਜੀ ਨੇ ਲੜਨਾ ਸਿਖਾਇਆ ਏ ਅਤੇ ਅਸੀਂ ਆਖਰੀ ਦਮ ਤੱਕ ਲੜਾਂਗੇ। ਅਸੀਂ ਕਾਨੂੰਨਾਂ ਨੂੰ ਰੱਦ ਕਰਵਾ ਕੇ ਰਵਾਂਗੇ। ਇਸੇ ਤਰ੍ਹਾਂ ਸਰਕਾਰ ਨੂੰ ਜਵਾਬ ਦਿੰਦੀ ਇੱਕ ਕਵੀਸ਼ਰੀ ਇਹ ਇਉਂ ਬਿਆਨ ਹੈ ਜੀ। ਸੁਣ ਲੈ ਸਮੇਂ ਦੀ ਏ ਸਰਕਾਰੇ, ਕਿਉਂ ਪੰਜਾਬ ਨਾ ਗੈਰ ਗੁਜ਼ਾਰੇ? ਇਹ ਤਾਂ ਵਸੇ ਗੁਰਾਂ ਦੇ ਨਾਂ ਤੇ ਸ਼ਹੀਦਾਂ ਦੀ ਮਿੱਟੀ ਥਾਂ ਥਾਂ ਤੇ ਤੂੰ ਪੈਰਾਂ ਵਿੱਚ ਰੋਲੇ ਨੀ। ਕਿਰਤੀ ਤੇ ਕਿਰਸਾਨ ਦੇ ਕੋਲੋਂ ਕਿਉਂ ਹੱਕ ਖੋਲੇ ਨੀ? ਕਿਰਤੀ ਤੇ ਕਿਰਸਾਨ ਦੇ ਕੋਲੋਂ ਕਿਉਂ ਹੱਕ ਖੋਲੇ ਨੀ? ਖੇਤਾਂ ਦੇ ਵਿੱਚ ਮਿਹਨਤ ਕਰਦਾ, ਗਰਮੀ ਸਰਦੀ ਪਿੰਡੇ ਜਰਦਾ, ਸਭਨਾਂ ਦੇ ਲਈ ਫਸਲ ਉਗਾਉਂਦਾ, ਫਿਰ ਵੀ ਤੁਹਾਨੂੰ ਕਿਉਂ ਨਾ ਪਾਉਂਦਾ? ਨਵੇਂ ਕਾਨੂੰਨ ਬਣਾਉਂਦੇ ਹੋ, ਉਜੜ ਕੇ ਵਸੇ ਪੰਜਾਬ ਕੋਲੋਂ ਤੁਸੀਂ ਹੋਰ ਕੀ ਚਾਹੁੰਦੇ ਹੋ? ਉਜੜ ਕੇ ਵਸੇ ਪੰਜਾਬ ਕੋਲੋਂ ਤੁਸੀਂ ਹੋਰ ਕੀ ਚਾਹੁੰਦੇ ਹੋ? ਗੰਡੇ ਦੇ ਨਾਲ ਰੋਟੀ ਖਾਵੇ, ਫਿਰ ਵੀ ਖੇਤਾਂ ਦੇ ਵੱਲ ਜਾਵੇ, ਰੁੱਖੀ ਮਿੱਸੀ ਠੰਡੀ ਖਾ ਕੇ ਫਿਰ ਵੀ ਰੱਬ ਦਾ ਸ਼ੁਕਰ ਮਨਾ ਕੇ, ਜਦ ਮੀਂਹ ਬੱਦਲ ਪੈ ਜਾਂਦਾ, ਗੜੇ ਪੈਣ ਜਾਂ ਲਸ਼ਕੇ, ਕਿਰਤੀ ਖੇਤ ਹੀ ਰਹਿ ਜਾਂਦਾ। ਗੜੇ ਪੈਣ ਜਾਂ ਲਸ਼ਕੇ, ਕਿਰਤੀ ਖੇਤ ਹੀ ਰਹਿ ਜਾਂਦਾ। ਸਿਰ ਤੇ ਮਣ ਮਣ ਕਰਜ਼ਾ ਚੜਿਆ, ਫਿਰ ਵੀ ਹੱਥ ਕਹੇ ਰੰਬਾ ਫੜਿਆ। ਤੜਕੇ ਉੱਠ ਖੇਤਾਂ ਨੂੰ ਜਾਈਏ, ਜਾ ਕੇ ਡੂੰਘਾ ਹਲ ਚਲਾਈਏ, ਫਸਲਾਂ ਤਾਂ ਲਹਿਰਾਉਂਦੀਆਂ ਨੇ। ਸਾਡੀ ਹੱਡ ਭੰਨਵੀਂ ਹੈ ਮਿਹਨਤ, ਤੁਹਾਨੂੰ ਗੱਲਾਂ ਆਉਂਦੀਆਂ ਨੇ। ਸਾਡੀ ਹੱਡ ਭੰਨਵੀਂ ਹੈ ਮਿਹਨਤ, ਤੁਹਾਨੂੰ ਗੱਲਾਂ ਆਉਂਦੀਆਂ ਨੇ। ਸਾਡਾ ਪਿਤਾ ਗੋਬਿੰਦ ਬਹਾਦਰ, ਤੇਗ ਬਹਾਦਰ ਧਰਮ ਦੀ ਚਾਦਰ, ਯੋਧੇ ਸੀਸ ਤਲੀ ਤੇ ਧਰ ਕੇ ਆਪਣਾ ਨਾਮ ਅਮਰ ਜੋ ਕਰਕੇ ਲੋਕੀ ਵਾਰਾਂ ਗਾਉਂਦੇ ਨੇ। ਸੋਹਣ ਸੁਨਹਿਰੀ ਅੱਖਰਾਂ ਵਿੱਚ ਇਤਿਹਾਸ ਲਿਖਾਉਂਦੇ ਨੇ। ਸੋਹਣ ਸੁਨਹਿਰੀ ਅੱਖਰਾਂ ਵਿੱਚ ਇਤਿਹਾਸ ਲਿਖਾਉਂਦੇ ਨੇ। ਹਿੰਦੂ, ਮੁਸਲਿਮ, ਸਿੱਖ, ਈਸਾਈ ਕਰਨਾ ਏਕਾ ਆਪਾ ਭਾਈ। ਹਾਕਮ ਸਾਨੂੰ ਪਏ ਲੜਾਉਂਦੇ, ਪਤਾ ਨੀ ਕੀ ਕੀ ਸਾਥੋਂ ਚਾਹੁੰਦੇ, ਕੁਝ ਵੀ ਸਮਝ ਨਾ ਆਵੇ ਜੀ। ਗੁਰਮੀਤ ਏਕਤਾ ਵਾਲਾ ਬੂਟਾ ਹਰ ਕੋਈ ਲਾਵੇ ਜੀ। ਗੁਰਮੀਤ ਏਕਤਾ ਵਾਲਾ ਬੂਟਾ ਹਰ ਕੋਈ ਲਾਵੇ ਜੀ। ਗੁਰਮੀਤ ਏਕਤਾ ਵਾਲਾ ਬੂਟਾ ਹਰ ਕੋਈ ਲਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।